ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਨਵਾਂ ਸਵੇਰਾ ਨਵੀਆਂ ਖੁਸ਼ੀਆਂ ਤੇ ਨਵੀਆਂ ਉਮੀਦਾਂ ਲੈ ਕੇ ਆਵੇ ਪਰਮਾਤਮਾ ਤੁਹਾਡੇ ਲਈ। ਤੇ ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ ਉਹ ਰਹੂਗੀ ਐਕਸਪੋਰਟ ਕਾਟਨ, 100% ਕਾਟਨ ਹੈਗੀ ਹੈ ਜੀ, ਐਕਸਪੋਰਟ ਕੁਆਲਿਟੀ ਪ੍ਰਿੰਟ, ਤੇ ਬਹੁਤ ਹੀ ਜੈਨੂਅਨ ਜੇ ਪ੍ਰਾਈਸ ਦੇ ਉੱਤੇ ਤੁਹਾਨੂੰ ਇਹ ਸੂਟ ਆਪਾਂ ਦੇ ਰਹੇ ਹਾਂਗੇ। ਵਾਰ-ਵਾਰ ਰਿਪੀਟ ਹੋ ਰਹੇ ਨੇ ਕਿਉਂਕਿ ਗਰਮੀਆਂ ਦੇ ਵਿੱਚ ਜਿਹੜਾ ਇਹਨਾਂ ਦਾ ਪ੍ਰਾਈਜ਼ ਹੈ ਬਿਲਕੁਲ ਜੈਨੂਅਨ ਜੇ ਪ੍ਰਾਈਜ਼ ਨੇ, ਬਹੁਤ ਹੀ ਘੱਟ ਪ੍ਰਾਈਜ਼ ਨੇ ਇਹਨਾਂ ਦੇ, ਤਾਂ ਕਰਕੇ ਭੈਣਾਂ ਡੇਲੀ ਵੀਅਰ ਵਾਸਤੇ ਇੱਦਾਂ ਦੇ ਸੂਟ ਵਾਰ-ਵਾਰ ਰਿਪੀਟ ਕਰ ਰਹੇ ਨੇ ਜੀ। ਤੇ ਕਾਟਨ ਵੀ ਬਹੁਤ ਅੱਛੀ ਹੈ ਇਹਨਾਂ ਦੇ, ਤੁਸੀਂ ਸੂਟ ਬਣਾਓ, ਕੋਟ ਸੈੱਟ ਬਣਾਓ ਤੇ ਜਿੱਦਾਂ ਵੀ ਤੁਸੀਂ ਬਣਾਉਣਾ ਚਾਹੁੰਦੇ ਹੋਗੇ ਸੂਟ ਬਣਾ ਸਕਦੇ ਹੋਗੇ, ਫਰੋਕ ਸੂਟ ਬਣਾ ਸਕਦੇ ਹੋਗੇ। ਤਾਂ 3.5 ਮੀਟਰ ਇਹ ਫੈਬਰਿਕ ਹੁੰਦਾ ਜੀ, ਵੱਡੇ ਪਨੇ ਦਾ ਪੂਰਾ ਸੂਟ ਬਣਦਾ ਜੀ। ਹੈਵੀ ਸਲਵਾਰ ਬਣਾਓ। ਬਹੁਤ ਪਿਆਰੇ ਜੇ ਕਲਰ ਹੈਗੇ ਨੇ ਇਹਨਾਂ ਦੇ ਵਿੱਚ, ਬਹੁਤ ਸੋਹਣੇ ਪ੍ਰਿੰਟ ਨੇ। ਆਪਾਂ ਕਾਫੀ ਕੁਆਂਟਿਟੀ ਦੇ ਵਿੱਚ ਲੈ ਕੇ ਆਉਂਦੇ ਹਾਂ ਤੇ ਨਾਲ ਦੀ ਨਾਲ ਹੀ ਜਿਹੜਾ ਕਲੀਅਰ ਹੋ ਜਾਂਦਾ ਹੈਗਾ ਸਟਾਕ, ਕਿਉਂਕਿ ਪ੍ਰਾਈਜ਼ ਹੀ ਇੰਨੇ ਜੈਨੂਅਨ ਨੇ ਇਹਨਾਂ ਦੇ ਤੇ ਡੇਲੀ ਵੀਅਰ ਵਾਸਤੇ ਭੈਣਾਂ ਲੈ ਰਹੀਆਂ ਨੇਗੀਆਂ। ਸੋਫਟ ਵਾਲੀ ਕਾਟਨ ਹੈਗੀ ਹੈ, ਰਲਾ ਨਹੀਂ ਹੈਗਾ ਇਹਦੇ ਵਿੱਚ, ਬਿਲਕੁਲ ਕਾਟਨ ਹੈਗੀ ਇਹਦੇ ਵਿੱਚ, ਪਿਓਰ ਕਾਟਨ ਰਹੂਗੀ ਜੀ। ਤੇ ਪ੍ਰਾਈਜ਼ ਇਹਨਾਂ ਦਾ ਰਹੂਗਾ ਜੀ 400 ਰੁਪਏ। 400 ਰੁਪਏ ਦੇ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਓਨਲੀ 400 ਰੁਪਏ ਦੇ ਵਿੱਚ ਇਹ ਸੂਟ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ। ਸਟਿਚ, ਵਿਦਆਊਟ ਸਟਿਚਿੰਗ, ਜਿੱਦਾਂ ਵੀ ਲੈਣਾ ਚਾਹੁੰਦੇ ਹੋ। ਦੇਖੋ ਕਿੰਨੇ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਪ੍ਰਿੰਟ ਨੇਗੇ, ਬਹੁਤ ਜੋ ਬਿਗ ਪ੍ਰਿੰਟ ਚੱਲੇ ਹੋਏ ਹੈਗੇ। ਤੇ ਇਹ ਵਾਲਾ ਆਪਣੇ ਕੋਲੇ ਓਨਲੀ ਸ਼ਰਟ ਪੀਸ ਹੈ, ਜਿਹਦੇ ਨਾਲ ਵਾਈਟ ਬਾਟਮ ਲਗਵਾ ਕੇ ਲੈ ਸਕਦੇ ਹੋ ਤੁਸੀਂ। ਪੈਚ ਵਰਕ ਵਾਲੀ ਲੈਣੀ ਹੈ ਜਾਂ ਫਿਰ ਤੁਸੀਂ ਕੋਈ ਚਿਕਨ ਵਗੈਰਾ ਦੀ ਲੈਣੀ ਹੈ, ਲੈ ਸਕਦੇ ਹੋਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਕਲਰ ਇਹ ਵਾਲਾ ਆ ਗਿਆ। ਸਾਰੇ ਕਲਰ ਇੱਕ ਤੋਂ ਇੱਕ ਨੇ, ਬਹੁਤ ਪਿਆਰਾ ਜਿਹਾ ਫੈਬਰਿਕ ਹੈਗਾ, ਬਹੁਤ ਸੋਹਣੇ ਸੋਹਣੇ ਕਲਰ ਨੇ ਇਹਦੇ ਵਿੱਚ। ਤੇ ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਆਪਣਾ ਨੰਬਰ ਹੈ 9253115036, 9253115036, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜੇ ਤੁਸੀਂ ਇਹਨਾਂ ਨੂੰ ਮੈਚਿੰਗ ਕਰਵਾਉਣਾ ਚਾਹੁੰਦੇ ਹੋ, ਮੈਚਿੰਗ ਕਰਵਾ ਸਕਦੇ ਹੋ ਤੇ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਲੈ ਸਕਦੇ ਹੋਗੇ। ਬਹੁਤ ਸੋਹਣੇ ਸੋਹਣੇ ਕਲਰ ਪ੍ਰਿੰਟ ਨੇ ਜੀ। ਤੇ ਜਿਹੜਾ ਕਲਰ ਵੀ ਤੁਸੀਂ ਲਾਈਕ ਕਰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ 9253115036 ਦੇ ਉੱਤੇ। ਤੇ 400 ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ। ਸਿਰਫ 400 ਰੁਪਏ ਦੇ ਵਿੱਚ ਇਹ ਤੁਹਾਨੂੰ ਪੂਰਾ ਸੂਟ ਅਸੀਂ ਦੇ ਰਹੇ ਹਾਂ ਜੀ। ਤੇ ਜੇ ਤੁਸੀਂ ਮੈਚਿੰਗ ਕਰਵਾਓਗੇ ਤਾਂ ਉਹਨਾਂ ਦਾ ਪ੍ਰਾਈਜ਼ ਅਲੱਗ ਤੋਂ ਰਹੂਗਾ। ਮੈਚਿੰਗ ਦਾ ਕਿਹੜਾ ਸਟੱਫ ਲਾ ਰਹੇ ਹਾਂਗੇ, ਕਿੱਦਾਂ ਦੀ ਬਾਟਮ ਲਾ ਰਹੇ ਹਾਂਗੇ, ਉਹ ਉਹਦੇ ਅਕੋਰਡਿੰਗ ਹੋਊਗਾ। ਇਹ ਆਲ ਓਵਰ ਸੂਟ ਦਾ ਪ੍ਰਾਈਜ਼ ਰਹੂਗਾ ਸਿਰਫ 400 ਰੁਪਏ। ਫਟਾਫਟ ਆਰਡਰ ਬੁੱਕ ਕਰਿਓ 9253115036 ਤੇ। Thank you ਜੀ।